ਤਾਂ ਸਾਧ ਸੰਗਤ ਜੀ, ਸਾਰੇ ਬੋਲੋ ਧੰਨ ਗੁਰੂ ਰਾਮਦਾਸ ਜੀ। ਤਾਂ ਸੰਗਤ ਜੀ, ਸਾਨੂੰ ਕੋਈ ਵੀ ਕੰਮ ਘਰ ਦਾ ਜਾਂ ਬਾਹਰ ਦਾ ਜਾਂ ਕੋਈ ਬਿਜ਼ਨਸ ਦਾ ਜਾਂ ਕੋਈ ਵੀ ਆਪਣਾ ਕਾਰੋਬਾਰ ਕਰਨ ਤੋਂ ਪਹਿਲਾਂ ਆਪਾਂ ਨੂੰ ਤਾਂ ਸਾਨੂੰ ਕੀ ਕਰਨਾ ਚਾਹੀਦਾ ਜਾਂ ਕਿਹੜਾ ਸ਼ਬਦ ਬੋਲਣਾ ਚਾਹੀਦਾ ਹੈ ਕਿ ਜਿਹਦੇ ਨਾਲ ਸਾਡਾ ਕੰਮ ਨੇਪਰੇ ਚੜ੍ਹ ਜਾਵੇ। ਤਾਂ ਸੰਗਤ ਜੀ, ਤੁਹਾਨੂੰ ਅਸੀਂ ਇੱਕ ਸ਼ਬਦ ਦੱਸਦੇ ਹਾਂ ਜੋ ਤੁਸੀਂ ਬੋਲ ਕੇ ਆਪਣੇ ਰੁਕੇ ਹੋਏ ਕੰਮ ਜਾਂ ਕਾਰੋਬਾਰ ਤੇ ਸ਼ੁਰੂ ਕਰ ਸਕਦੇ ਹੋ ਅਤੇ ਹਰ ਕੰਮ ਵਿੱਚ ਸਫਲਤਾ ਹੀ ਮਿਲੇਗੀ। ਇਹ ਗੱਲਾਂ ਮੈਂ ਖੁਦ ਹੀ ਅਜਮਾਈਆਂ ਹੋਈਆਂ ਨੇ। ਤਾਂ ਉਹ ਕਿਹੜਾ ਸ਼ਬਦ ਹੈ, ਤੇ ਆਓ ਦੱਸੀਏ ਤੁਹਾਨੂੰ। ਇਹ ਸ਼ਬਦ ਨੂੰ ਬੋਲ ਕੇ ਅਸੀਂ ਹਰ ਕੰਮ ਨੂੰ ਪਾਰ ਲਗਾ ਸਕਦੇ ਹਾਂ। ਮੂਲ ਮੰਤਰ ਸਾਹਿਬ ਜੀ ਦਾ ਪਾਠ। ਤਾਂ ਸੰਗਤ ਜੀ, ਆਓ ਸ਼ੁਰੂ ਕਰਦੇ ਹਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਅਤੇ ਜੇਕਰ ਤੁਸੀਂ ਪੂਰੀ ਸ਼ਰਧਾ ਅਤੇ ਭਾਵਨਾ ਨਾਲ ਅਤੇ ਮਨ ਲਗਾ ਕੇ ਇਸ ਸ਼ਬਦ ਦਾ ਜਾਪ ਕਰੋਗੇ ਨਾ, ਤਾਂ ਮੈਨੂੰ ਪੂਰਾ ਯਕੀਨ ਹੈ ਕਿ ਤੁਹਾਡਾ ਕੰਮ ਪਾਰ ਜ਼ਰੂਰ ਲੱਗੇਗਾ। ਤੁਹਾਡੇ ਕੰਮ ਵਿੱਚ ਕਦੀ ਵੀ ਰੁਕਾਵਟ ਨਹੀਂ ਪਵੇਗੀ ਕਿਸੇ ਵੀ ਤਰ੍ਹਾਂ ਦੀ। ਬਸ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਉੱਤੇ ਸਾਰਾ ਕੁਝ ਸੁੱਟ ਕੇ ਆਪਾਂ ਅਰਦਾਸ ਹੀ ਕਰਨੀ ਹੈ, ਬਾਕੀ ਉਹਨੇ ਹੀ ਪਾਰ ਲਗਾਉਣਾ ਹੈ। ਤਾਂ ਸੰਗਤ ਜੀ, ਜੇ ਕਿਤੇ ਬੋਲਣ ਲੱਗਿਆ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ।